ਰੰਗ ਮੇਰੇ ਵਰਗਾ ਹੀ ਭਾਈ ਦਾ। ਇਸ ਕਰਕੇ
ਗੋਰਾ ਦਾ ਗੋਰਾ ਦਾ ਗੋਰਾ ਦਾ ਮੈਂ ਹੋ ਕੇ ਆ ਜਾਣਾ ਸੀਗਾ। ਅਸ- ਤੁਸੀਂ ਅਹ, ਇੰਨੀ ਖੁਸ਼ੀ ਮਨਾ ਰਹੇ ਹੋ ਸਾਡੇ ਵਾਸਤੇ ਇੰਡੀਆ ਜਾਣ ਦੀ।
ਬਹੁਤ ਖੁਸ਼ ਹਾਂ ਮੈਂ।
ਮੈਂ ਕਿਹਾ ਨਹੀਂ ਜਾਣਾ ਸਹੁਰੇ ਜਾਣਾ।
ਜਾ ਕੇ ਪਹਿਲਾਂ ਕੁਲਚਾ ਖਾਣਾ ਉੱਥੇ ਮੈਂ ਉੱਥੇ ਹੀ ਫੁੱਕ ਜਾਣਾ।
ਬੰਦਾ ਜੇਲ੍ਹ ਤੋਂ ਪੈਰੋਲ ਤੇ ਚੱਲਿਆ ਨਾ।
ਰਿਹਾ ਮੈਂ ਕਿਹਾ ਯਾਰ ਕਿਤੇ ਮੈਨੂੰ ਸੂਟਕੇਸ 'ਚ ਪਾ ਕੇ ਹੀ ਨਾਲ ਲੈ ਜਾ।
ਦੱਸੋ ਤੂੰ ਕਿਵੇਂ ਦਾ ਨਹੀਂ ਫੀਲ ਹੋ ਰਿਹਾ?
ਗੋਲ ਗੱਪੇ ਟਿੱਕੀਆਂ ਸਾਰਾ ਕੁਝ ਖਾਣਾ ਉੱਥੇ।
ਸਾਡਾ ਮਹੀਨਾ ਬਹੁਤ ਔਖਾ ਲੰਘਣਾ।
ਡੀਅਰ ਮਮ ਹਾਂ ਡੀਅਰ ਮਮ ਸ਼ਾਪ ਤੇ ਜ਼ਰੂਰ ਜਾਣਾ ਆਪਾਂ।
ਹਾਂ- ਆਪਣੇ ਸਾਡੇ ਲਈ ਵੀ ਲੈ ਕੇ ਆਉਣੀ ਬਾਅਦ 'ਚ ਨਾ ਕਿ ਉਹ ਵੀ ਇੱਥੇ ਆਉਣ ਨਹੀਂ ਦਿੰਦੇ। ਆਪਣੇ ਇੱਥੇ ਪ੍ਰਬੰਧਕ ਹੈ ਹਰਜਿੰਦਰ ਭਾਜੀ ਹਣੀ ਆਹ ਸਾਰਿਆਂ ਨੂੰ ਇਹਨਾਂ ਨੂੰ ਰਜਾ ਕੇ ਭੇਜਿਓ।
ਹੁਣ ਕਿ ਟੋਕਰੀ ਤਿਆਰ ਕਰ ਲਓ ਇੱਕ।
ਕਰ ਦੇਣੀ ਹੈ ਸ਼ਗਨ ਤੁਹਾਨੂੰ ਪਾਉਣਾ ਪੈਣਾ ਵਿੱਚ।
ਬਹੁਤ ਬਹੁਤ ਧੰਨਵਾਦ ਜਿਹੜੀ ਬੀਬੇ ਨੇ ਪ੍ਰਸ਼ਾਦਾ ਛਕਾਇਆ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ Bishi singh Australia ਦੇ ਨਵੇਂ ਬਲੌਗ ਵਿੱਚ। ਇਹ ਆਂਢੀਆਂ ਗੁਆਂਢੀਆਂ ਦੇ ਅ, ਕਰਕੇ ਪ੍ਰੋਗਰਾਮਾਂ ਵਿੱਚ ਆਪਣੇ ਘੰਟੇ ਪੂਰੇ ਕਰ ਰਹੇ ਆ।
ਹੋਰ ਥੋੜੇ ਰਹਿ ਗਏ ਆ। ਰਮਨ ਵੀ ਆ ਗਈ ਰਮਨ ਆ ਜਾ ਆਪਣੇ ਚੈਨਲ ਦੇ ਉਹ ਹੋ ਰਿਹਾ ਬਲੌਗ ਸ਼ੁਰੂ ਹੋ ਰਿਹਾ ਵਾ।
ਤੇ
ਵਿਚਾਰੀ ਰੋਟੀ ਬਣਾ ਰਹੀ ਹੈ ਕਹਿੰਦੇ ਭਾਜੀ ਹੈ ਸਾਰੀ ਸੇਵਾ ਪਾਣੀ ਇਹ ਚੱਲ ਰਿਹਾ।
ਹੁਣ ਹੁਣ ਇਹ- ਇਹਨੂੰ ਹੋਰ ਤਾਂ ਕੋਈ ਕੰਟੈਂਟ ਮਿਲਿਆ ਨਹੀਂ ਕਹਿੰਦਾ ਵੀ ਗੁਆਂਢੀ ਚੱਲੇ ਨੇ।
ਗੁਆਂਢੀ ਚੱਲੇ।
ਤੇ ਉਹਨਾਂ ਨੂੰ ਵਿਦਾ ਕਰੀਏ ਨਾ ਮਹੀਨੇ ਵਾਸਤੇ ਇੰਡੀਆ। ਤੇ ਸਾਡਾ ਸਾਡਾ ਵਧੀਆ ਸਾਡਾ ਚਲੋ ਫ੍ਰੀ ਚ ਬੜਾ ਹੋ ਜਾਣੀ ਹੈ ਬਲੌਗ ਬਣ ਜਾਣਾ।
ਅੱਛਾ। ਨਹੀਂ ਤੁਹਾਡੀ ਯਾਦਗਾਰ ਵੀ ਇੱਕ ਸੇਵ ਵੀ ਹੋ ਜੂਗੀ।
ਹਾਂਜੀ ਯਾਦਗਾਰ ਸਾਨੂੰ ਤਾਂ ਬਹੁਤ ਖੁਸ਼ੀ ਹੈ ਜਿੰਨਾ ਵੀ ਸਾਡੇ ਲਈ ਐਫਰਟ ਕਰਦਾ ਹੈ।
ਹਾਂ। ਕਿੰਨੇ ਸਾਲ ਬਾਅਦ ਚੱਲੇ ਭਾਜੀ?
ਅਹ ਸਾਨੂੰ ਮੈਨੂੰ ਤਕਰੀਬਨ 6 ਸਾਲ ਹੋ ਗਏ ਤੇ
ਅੱਛਾ ਇਹ ਅੱਠ ਨੌ ਜਣਿਆਂ ਨੇ ਪੁੱਛ ਲਿਆ ਇਹ ਗੱਲ। ਕਿਸੇ ਨੂੰ ਅੱਠ ਕਹੀ ਜਾਂਦਾ ਕਿਸੇ ਨੂੰ ਛੇ ਕਹੀ।
ਉਹ ਮੈਂ ਦੱਸ ਰਿਹਾ ਆਲਰੇਡੀ ਵੀ ਮੈਨੂੰ 8 ਸਾਲ ਹੋ ਗਏ ਬਟ ਮੈਨੂੰ ਐਮਰਜੈਂਸੀ ਜਾਣਾ ਪਿਆ ਸੀ ਇੱਕ ਵਾਰੀ ਤੇ ਤਕਰੀਬਨ 6 ਸਾਲ ਹੋ ਗਏ ਬੱਚਿਆਂ ਨੂੰ 8 ਸਾਲ ਹੋ ਗਏ ਨੇ ਤੇ ਕਹਿੰਦੇ ਬਹੁਤ ਕੁਝ ਬਦਲ ਗਿਆ ਹੈ ਤੇ ਦੇਖਦੇ ਹਾਂ।
ਹਾਂ ਛੇ ਹੋਏ ਆ ਛੇ ਉਹਦਾ ਟੋਟਲ ਅੱਠ। ਹੂੰ। ਦੇਖਦੇ ਕੀ ਬਦਲ ਗਿਆ। ਮੈਂ ਅੱਗੇ ਭਾਈ ਨਾਲ ਗੱਲ ਕਰਨ ਡਿਆ ਸੀ ਮੈਂ ਕਿਹਾ ਕਿ ਇੱਕ ਜਿਹੜੀ ਉਹ ਇੱਕ ਇੱਕ ਜਿਹੜਾ ਵੱਖਰਾ ਕੈਮੀਕਲ ਰਿਲੀਜ਼ ਹੁੰਦਾ ਨਾ ਇੱਕ ਟਰੈਵਲ ਵਾਲਾ ਜਿੱਦਾਂ ਹੁਣ ਚੱਲੇ ਆ ਇੱਕ ਚੱਲੇ ਉੱਤੋਂ ਇੰਡੀਆ ਵਾ ਹਨਾ ਘਰ ਆਪਣੇ ਪੰਜਾਬ ਤੇ ਉਹ ਇੱਕ ਵੱਖਰੀ ਜੀ ਫੀਲਿੰਗ ਉਹ ਚਿਹਰੇ ਤੇ ਵੀ ਦਿਖਣ ਡਈ ਹੈ ਬਾਡੀ ਲੈਂਗੁਏਜ 'ਚ ਵੀ ਹੈ ਨਾ ਉਹ ਇੱਕ ਸ- ਸਵਾਦ।
ਵੱਖਰੀ ਫੀਲਿੰਗ ਇਹ ਹੈ ਵੀ ਜਦੋਂ ਜਦੋਂ ਆਪਾਂ ਕਿਤੇ ਅ, ਇੱਧਰ ਉੱਧਰ ਜਾਂਦੇ ਹਾਂ ਤਾਂ ਆਪਾਂ ਨੂੰ ਥੋੜ੍ਹੀ ਜਿਹੀ ਟੈਨਸ਼ਨ ਹੁੰਦੀ ਹੈ ਪਤਾ ਨਹੀਂ ਨਵਾਂ ਜਗ੍ਹਾ ਚੱਲੇ ਹਾਂ, ਕਿੱਥੇ ਜਾਣਾ ਕੀ ਕਰਨਾ ਹੈ ਨਾ ਕੀ ਬਣੂਗਾ।
ਹਾਂ। ਆ ਆਹੋ।
ਪਰ ਹੁਣ ਆਪਾਂ ਪਤਾ ਵੀ ਆਪਾਂ ਆਪਣੇ ਦੇਸ਼ ਚੱਲੇ ਆਪਣੇ ਘਰ ਚੱਲੇ ਹਾਂ ਤੇ ਉੱਥੇ ਜਾ ਕੇ ਬਸ ਸ਼ਾਂਤੀ ਹੋਣੀ ਹੈ ਮਿਲਣੀ ਹੈ।
ਹਾਂ। ਭਾਜੀ ਦਾ ਅ, ਚਿਹਰਾ ਵੀ ਐ ਪੂਰਾ ਗੋਰਾ ਤਾਂ ਨਹੀਂ ਮੈਂ ਕਹਿ ਸਕਦਾ। ਰੰਗ ਮੇਰੇ ਵਰਗਾ ਹੀ ਭਾਈ ਦਾ। ਇਸ ਕਰਕੇ
ਗੋਰਾ ਦਾ ਗੋਰਾ ਦਾ ਗੋਰਾ ਦਾ ਮੈਂ ਹੋ ਕੇ ਆ ਜਾਣਾ ਸੀਗਾ। ਅਸਲੀ ਮੇਰਾ ਜਿਹੜਾ ਰੰਗ ਨਿਕਲਿਆ ਹੋਣਾ ਸੀਗਾ ਬਟ ਹੁਣ ਉੱਥੇ ਗਰਮੀ ਬਹੁਤ ਪੈ ਰਹੀ ਹੈ ਕਹਿੰਦੇ।
ਵਾਰੇ ਸਾਰੇ ਰਿਸ਼ਤੇਦਾਰ ਵੀ ਮਿਲ
ਕੀ ਕਰਦਾ? Thank you
ਕੋਈ ਨਹੀਂ
ਤੇ ਗੱਲਾਂ ਕਰਨ ਲੱਗੀ ਸੀ ਤੇ ਹੁਣ।
ਸਤਿ ਸ਼੍ਰੀ ਅਕਾਲ ਭਾਜੀ ਤੁਹਾਡਾ ਬਲੌਗ 'ਚ ਸਵਾਗਤ ਹੈ।
ਸਤਿ ਸ੍ਰੀ ਅਕਾਲ ਤੇਰੇ ਸਾਰੇ ਸਰੋਤਿਆਂ ਨੂੰ। ਬਸ ਇਹੀ ਆ ਹੁਣ ਚੰਗੀ ਤਰ੍ਹਾਂ ਇੰਡੀਆ ਜਾਣ ਚੰਗੀ ਤਰ੍ਹਾਂ ਘੁੰਮ ਕੇ ਆਉਣ ਵੱਧ ਤੋਂ ਵੱਧ ਪੈਸੇ ਖਰਚ ਕੇ ਆਉਣ ਸ਼ਾਪਿੰਗ ਕਰਕੇ ਆਉਣ ਇਹੀ ਆ ਉੱਥੇ ਹੁਣ। ਹੋਰ ਤਾਂ ਕੁਛ ਹੈ ਨਹੀਂ ਗਾ।
Thank you ਬਸ ਤੁਸੀਂ ਅਹ, ਇੰਨੀ ਖੁਸ਼ੀ ਮਨਾ ਰਹੇ ਹੋ ਸਾਡੇ ਵਾਸਤੇ ਇੰਡੀਆ ਜਾਣ ਦੀ ਜਾਣ ਦੀ। ਇੱਕ ਮਹੀਨੇ ਲਈ। ਇੱਕ ਮਹੀਨੇ ਲਈ ਚੱਲੇ ਆ ਤੇ ਪਿੱਛੇ ਤੋਂ ਕਹਿੰਦੇ ਖਲਾਰਾ ਪਾ ਦੇਣਾ ਸੀ।
ਬੋਲਣਾ ਭਰਾਵਾ ਇਹ ਮੇਰਾ ਡਿਪਾਰਟਮੈਂਟ ਨਹੀਂ ਹੈਗਾ। ਬਹੁਤ ਜ਼ਿਆਦਾ ਐਕਸਾਈਟਿਡ ਆ ਮੈਂ ਇੰਡੀਆ ਜਾਣ ਲਈ ਤੇ ਹੁਣ ਕੀ ਕਵਾਂ ਹੁਣ ਬਸ ਘਰਦਿਆਂ ਨੂੰ ਮਿਲਣਾ ਹੈ, ਮੈਂ ਆਪਣੀ ਸੱਸ ਨੂੰ ਮਿਲਣਾ ਹੈ, ਆਪਣੇ ਭਰਾ ਨੂੰ ਮਿਲ ਕੇ ਆਉਂਗੀ ਭਰਜਾਈ ਨੂੰ ਨਣਦ ਨੂੰ ਸਾਰਿਆਂ ਨੂੰ ਮਿਲਣਾ ਬਹੁਤ ਖੁਸ਼ ਹਾਂ ਮੈਂ ਹੁਣ।
ਹਾਂਜੀ। ਆ ਬੋੜੇ ਵੀ ਖਾ ਰਹੇ ਆ। ਬੋੜੇ ਗਾਜਰਾਂ ਖਾ ਰਹੇ।
ਅੱਜ ਨਾ ਖਾ ਲੈਂਦੇ ਨਾ ਅੱਜ ਦੀ ਘੜੀ ਕੱਲ ਨੂੰ ਚੱਲ ਜਾਣਾ।
ਹਾਂ।
ਹਾਂ ਆਪਣੇ ਮੈਕੇ ਨੀ ਜਾਣਾ ਸਹੁਰੇ ਜਾਣਾ।
ਅੱਛਾ। ਸਹੁਰੇ ਜਾਣਾ।
ਹਨਾ ਚਲੋ ਵਧੀਆ ਜਿੰਨੇ ਚਿਰ ਰਹੇ ਬਹੁਤ ਵਧੀਆ।
ਬਸ ਚਾਹ ਧਰੀ ਆ ਰਮਨਦੀਪ ਕੌਰ ਨੇ ਸਬਜ਼ੀ ਕੱਟ ਰਹੀ ਸੀ ਭੈਣ ਜੀ ਕਹਿੰਦੀ ਮੈਂ ਕੱਟਣੀ ਆ ਹੁਣ ਮੈਂ ਕਿਹਾ ਤੁਸੀਂ ਕੱਟੋ ਤੇ ਬਾਕੀ ਸੈਂਡਵਿਚ ਖਾ ਰਹੇ ਨੇ।
ਬਾਕੀ ਇੰਟਰੋਡਕਸ਼ਨ ਕਰਾ ਦਿਓ।
ਸਬਜ਼ੀ ਬੜੀ ਭੁੱਖ ਲੱਗੀ ਸੀ।
ਖਾ ਰਹੀ ਹਾਂ ਮੈਂ ਹਾਂਜੀ ਕੁਐਸਚਨ ਕੀ ਹੈ?
ਕੁਐਸਚਨ ਕੀ ਹੈ ਕਿ ਕਿੱਦਾਂ ਕਿੱਧਰ ਚੱਲੇ ਆ?
ਅਮ, ਆਪਾਂ ਇੰਡੀਆ ਚੱਲੇ ਆ ਮੈਂ ਬਹੁਤ ਐਕਸਾਈਟਿਡ ਹਾਂ।
ਓਕੇ।
ਤੇ ਬਸ ਹਾਂਗਕਾਂਗ ਘੁੰਮਣਾ ਹੀ ਹੈ।
ਆ ਕੀ ਹੈ? ਅੱਛਾ ਆ ਰਿਹਾ ਵਿੱਚ।
ਪਿੱਪਲ ਪੈਚ ਲਾਇਆ।
ਅੱਛਾ ਆ ਰਿਹਾ ਕੋਈ ਗੱਲ ਨਹੀਂ।
ਅਹ ਭੈਣ ਜੀ ਉਹਨਾਂ ਨੂੰ ਸੀ ਆਫ ਕਰਨ ਤੇ ਆਂਟੀ ਉਹਨਾਂ ਨੇ ਕੱਲ੍ਹ ਚੱਲ ਜਾਣਾ ਉਹਨਾਂ ਨੂੰ ਮਿਲਣ। ਤੇ ਫਿਰ ਅਸੀਂ ਅੱਜ ਜਾਣ ਤੋਂ ਪਹਿਲਾਂ ਇੱਕ ਵਾਰੀ ਮਿਲ ਆਈਏ।
ਗਰੇਵਾਲ ਸਾਹਿਬ ਸਲਾਹ ਦੇ ਰਹੇ ਨੇ ਕਹਿੰਦੇ ਵੀ ਜੇ ਰੈਸਟ ਕਰਨੀ ਆ ਉੱਥੇ। ਮੈਂ ਰੈਸਟ ਤਾਂ ਕੀ ਹੋਣੀ ਆ ਸਾਰਾ ਦਿਨ ਤਾਂ ਉੱਥੇ ਘੁੰਮਣ ਚ ਲੰਘ ਜਾਣਾ। ਹਾਂਗਕਾਂਗ ਹਾਂਗਕਾਂਗ ਦਾ ਪੂਰਾ ਬਲੌਗ ਬਣਾਵਾਂਗੇ ਫਿਰ ਤੁਹਾਨੂੰ ਐਡਵਾਈਸ ਦੱਸਿਆ ਕਰਾਂਗੇ ਵੀ ਕਿੱਥੇ ਕਿੱਥੇ ਜਾਣਾ ਤੇ ਕਿਵੇਂ ਕਿਵੇਂ ਜਾਣਾ ਹੈ।
ਵੀਰ ਜੀ ਤੁਸੀਂ ਚੱਲੇ ਹੋ ਕੋਈ ਸੂਟਕੇਸ ਖਾਲੀ ਹੈ ਸਾਨੂੰ ਨਾਲ ਲੈ ਚਲੋ। ਮੈਂ ਤਾਂ ਇਹੀ ਕਹਾਂਗਾ।
ਇਹਨੇ ਕੋਲ ਫੜ ਕੇ ਬੋਲੀ ਜਾਂਦਾ।
ਮੈਂ ਤੇਰੇ ਵੱਲ ਕਰ ਰਿਹਾ ਹਾਂਜੀ ਭਾਜੀ।
ਲੈ ਇਹ ਤਾਂ ਵਿਚਾਰਾ ਕਹਿ ਰਿਹਾ ਮੈਂ ਨਾਲ ਜਾਣਾ।
ਹੋਰ ਮੈਂ ਤਾਂ ਕਹਿ ਰਿਹਾ ਸੂਟ ਕੇਸ ਕੋਈ ਖਾਲੀ ਹੈ ਮੈਂ ਤਾਂ ਹੈ ਵੀ ਛੋਟਾ ਜਿਹਾ ਲੈ ਜੀ। ਦੇਖੋ ਜੀ ਵਧੀਆ ਗੱਲ ਹੈ ਜਾ ਕੇ ਆਣਗੇ ਹਨਾ ਉੱਥੇ ਆਪਣਾ ਇੰਡੀਆ ਦੇਖ ਕੇ ਆਓ ਘੁੰਮ ਫਿਰ ਕੇ ਆਓ ਸਾਨੂੰ ਆ ਕੇ ਫਿਰ ਦੱਸਿਓ ਫਿਰ ਛੇਤੀ ਅਸੀਂ ਵੀ ਜਾਵਾਂਗੇ।
ਮੈਂ ਤੈਨੂੰ ਸਟੋਰੀ ਤੈਨੂੰ ਸਭ ਤੋਂ ਪਹਿਲਾਂ ਪਹੁੰਚਾ ਦੇਣੀ ਹੈ ਤੇ ਜਿਹੜੇ
ਇਹ ਭਾਈ ਸਾਹਿਬ ਨੂੰ ਭਾਈ ਇਹਨਾਂ ਨੇ ਬਲੌਗ ਬਣਾ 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 ਐਨ ਸਾੜ ਦਿਨੇ ਕਲੇਜੇ ਲੋਕਾਂ ਦੇ।
ਤੇਰੇ ਕਲੇਜੇ ਜਾ ਜਾਣਗੇ ਕਿਉਂਕਿ ਕਿਉਂਕਿ ਨਾਲ ਦੇ ਆਪਣੇ ਉੱਥੇ ਇਕੱਠੇ ਨੇ ਤੂੰ ਹੀ ਮਿਸ ਤੈਨੂੰ ਹੀ ਮਿਸ ਕਰਨਗੇ।
ਇਹਨੇ ਜਾ ਕੇ ਪਹਿਲਾਂ ਕੁਲਚਾ ਖਾਣਾ ਉੱਥੇ ਮੈਂ ਉੱਥੇ ਹੀ ਫੁੱਕ ਜਾਣਾ ਉੱਥੇ ਹੀ ਵਿਛ ਜਾਣਾ ਮੈਂ ਮੈਂ ਕਿਹਾ।
ਲਓ ਵੀ ਇੱਕ ਹੋਰ ਬੰਦਾ ਆ ਗਿਆ।
ਚੱਲੇ ਹਾਂ ਜੀ ਚੱਲੇ।
ਹੈ ਪੁੱਤ ਕਿੱਦਾਂ? ਸਾਡੇ ਭਾਜੀ ਭਾਜੀ ਧਰਮਿੰਦਰ ਸਿੰਘ ਜੀ ਇੰਡੀਆ ਜਾ ਰਹੇ ਆ ਅਸੀਂ ਉਹਨਾਂ ਨੂੰ ਵਿਦਾ ਕਰਨ ਆਏ ਆ। ਸਿਰਫ 4 ਹਫ਼ਤਿਆਂ ਲਈ ਵਿਦਾ ਕਰਨ ਆਏ ਆ।
ਗੱਡੀ 'ਚ ਆਏ ਨੇ ਦੋ। ਦੋ
ਭਾਜੀ ਤੁਸੀਂ ਐਕਸਾਈਟਡ ਆ ਜਾਣ ਲਈ? ਕਿੰਨੇ ਚਿਰਾਂ ਬਾਅਦ ਤੁਸੀਂ ਜਾ ਰਹੇ ਆ?
ਮੈਨੂੰ ਤਕਰੀਬਨ 8 ਸਾਲ ਹੋ ਗਏ ਨੇ।
ਓਏ ਮਤਲਬ ਬਦਨਾਮ ਮੈਂ ਮੈਂ ਹੀ ਇਕੱਲਾ ਬਦਨਾਮ ਸੀਗਾ ਸਾਰੇ ਇੱਕੋ ਇੱਕੋ ਹੀ ਰੱਸੇ ਪਰ ਹੋਏ ਆ।
ਨਹੀਂ ਤਕਰੀਬਨ 8 ਸਾਲ ਜ- ਅਹ ਬੱਚੇ 8 ਸਾਲ ਬਾਅਦ ਚੱਲੇ ਨੇ। ਛੋਟੇ ਛੋਟੇ ਸੀਗੇ ਹੁਣ ਤਾਂ ਗਰੋ ਹੋ ਗਏ ਟੀਨ ਹੋ ਗਏ।
ਬਹੁਤ ਵਧੀਆ ਫਿਲਹਾਲ ਤਾਂ ਤੇ ਰਿਲੈਕਸ ਹੈ।
ਅੱਛਾ।
ਦੋ ਤਿੰਨ ਦਿਨ ਤੋਂ ਬਾਅਦ ਲੱਗ ਰਿਹਾ ਬਸ ਜ਼ਿੰਦਗੀ ਨਜ਼ਾਰਾ ਆ ਰਿਹਾ ਪੂਰਾ।
ਮਤਲਬ ਮਤਲਬ ਸਵਾਦ ਆ ਰਿਹਾ ਜਿਹਨੂੰ ਕਹਿੰਦੇ ਨੇ ਜ਼ਿੰਦਗੀ ਸਵਾਦ ਨਾਲ ਜੀਦੀ ਆ ਉਹ ਲੈ ਰਹੇ ਆ ਭਾਜੀ।
ਜਿਵੇਂ ਕਹਿੰਦੇ ਬੰਦਾ ਜੇਲ੍ਹ ਤੋਂ ਪੈਰੋਲ ਤੇ ਚੱਲਿਆ ਨਾ।
ਮੈਂ ਮੈਂ ਬਹੁਤ ਮਿਸ ਕਰਨਾ। ਮੇਰਾ ਖਿਆਲ ਰੱਖਣਾ ਤੁਸੀਂ ਹੈਂ। ਦੇਖੋ ਜੀ ਮੈਂ ਤਾਂ ਹਜੇ ਵੀ ਦੁਬਾਰਾ ਪਹਿਲਾਂ ਵੀ ਕਿਹਾ ਮੈਂ ਕਹਿ ਰਿਹਾ ਕਹਿ ਰਿਹਾ ਮੈਂ ਕਿਹਾ ਯਾਰ ਕਿਤੇ ਮੈਨੂੰ ਸੂਟਕੇਸ 'ਚ ਪਾ ਕੇ ਹੀ ਨਾਲ ਲੈ ਜਾ। ਇਹਨੇ ਜਾ ਜਾ ਉੱਥੇ ਉਹ ਪਾਣੀ ਹੈ ਕੀ ਨਾਮ ਹੈ ਕਦੇ ਕੁਲਚੇ ਖਾ ਰਹੇ ਹੈ ਕਦੇ ਉਹ
ਨਹੀਂ
ਜਿਹੜੀਆਂ
ਖਾਲਸਾ ਕਾ
ਨਹੀਂ ਵਜਨ
ਨਾ ਭਾਜੀ ਉਹ ਨਾ
ਖਾਲਸਾ ਖਾਲਸਾ ਕਾਲਜ ਜਾ ਕੇ ਆ ਰਹੇ।
ਨਹੀਂ ਵਜਨ ਬਹੁਤ ਜ਼ਿਆਦਾ ਵੱਧ ਗਿਆ ਤਾਂ ਕਰਕੇ ਜਗ੍ਹਾ ਨਹੀਂ ਹੈਗੀ।
ਪਾਈ ਯਾਰ। ਕਿੱਦਾਂ ਭਾਜੀ?
ਲਓ ਹੋਰ ਮੈਂਬਰ ਆ ਰਹੇ ਨੇ ਵਿਦਾ ਕਰਨ।
ਬਹੁਤ ਬਹੁਤ ਧੰਨਵਾਦ ਤੁਸੀਂ ਪਹੁੰਚੇ।
ਸਤਿ ਸ਼੍ਰੀ ਅਕਾਲ।
ਤੁਸੀਂ ਦੱਸੋ ਤਾਂ ਕਿਵੇਂ ਦਾ ਨਹੀਂ ਫੀਲ ਹੋ ਰਿਹਾ?
ਅਸੀਂ ਤਾਂ ਬਹੁਤ ਜ਼ਿਆਦਾ ਐਕਸਾਈਟਿਡ ਹਾਂ ਜਾਣ ਤੇ ਤੂੰ ਦੱਸ ਤੂੰ ਸਾਨੂੰ ਸੀ ਆਫ ਕਰਨ ਆਇਆ ਹੁਣ।
ਜਹਾਜ਼ ਤੋਂ ਡਰ ਤਾਂ ਨਹੀਂ ਲੱਗਦਾ?
ਨਹੀਂ ਹੁਣ ਨਹੀਂ ਲੱਗਦਾ। ਪਹਿਲਾਂ ਲੱਗਦਾ ਸੀ ਹੁਣ ਨਹੀਂ ਲੱਗਦਾ। ਜਦ ਤਾਂ ਨਹੀਂ ਡਰ ਲੱਗਦਾ।
ਹੁਣ ਨਹੀਂ ਲੱਗਦਾ।
ਚਲੋ ਠੀਕ ਹੈ, ਵਧਾਈਆਂ ਬਹੁਤ ਬਹੁਤ।
ਰਿਓ ਐ ਤਿਆਰ ਤਿਉਰ ਹੋ ਕੇ ਫੋਟੋ ਭੇਜਿਓ ਸਾਨੂੰ।
ਠੀਕ ਹੈ ਤੁਹਾਨੂੰ ਤਾਂ ਵਿਆਹ ਸੀ ਸਾਨੂੰ ਤਾਂ ਵਿਆਹ ਵੀ ਨਹੀਂ ਕੋਈ ਹੈਗਾ।
ਫੀਲਿੰਗਾਂ ਹੀ ਚਾਹੀਦੀਆਂ।
ਹੁਣ
ਹੋਵੇ ਨਾ ਹੋਵੇ ਫੀਲਿੰਗ ਲੈ ਲਿਓ ਪੂਰੀ।
ਠੀਕ ਹੈ ਠੀਕ ਹੈ। ਠੀਕ ਹੈ ਹਾਂ ਫੀਲਿੰਗ ਫੀਲਿੰਗ ਹੀ ਲੈਣੀ ਹੈ ਨਾ।
ਐ ਬਣ ਠਣ ਕੇ ਨਿਕਲਿਆ ਕਰੋ ਸਵੇਰੇ ਉੱਠ ਕੇ ਤੇ ਬਸ ਤਿਆਰ।
ਆਹੋ ਫੀਲ ਕਰਕੇ ਰਹਿਣਾ ਉੱਥੇ।
ਹੂੰ। ਤੁਸੀਂ ਐਸੇ ਤੁਸੀਂ ਐਸੇ ਮਾਰੇ ਤਿਆਰ ਹੋ ਜਾਓ ਵੀ ਟੱਬਰ ਨੂੰ ਮੈਂ ਫੋਟੋ ਭੇਜਣੀ ਆ।
ਸਰਬੱਤ ਦਾ ਸਰਬੱਤ ਦਾ ਭਲਾ ਮੰਗਣਾ ਸਰਬੱਤ ਦਾ ਭਲਾ ਮੰਗ ਸਰਬੱਤ ਦਾ ਭਲਾ ਮੰਗਣਾ ਅਸੀਂ। ਸਰਬੱਤ ਦਾ ਭਲਾ ਮੰਗਣਾ ਐਨ ਫੀਲ ਕਰਕੇ ਰਹਿਣਾ ਉੱਥੇ।
ਭਾਈ ਸਾਹਿਬ ਨੇ ਖਾ
ਐਨ ਮਜ਼ੇ 'ਚ ਨਜ਼ਾਰੇ ਲੈਣੇ ਨੇ ਪੂਰੇ।
ਆ ਜਾਓ।
ਗੋਲ ਗੱਪੇ ਟਿੱਕੀਆਂ ਸਾਰਾ ਕੁਝ ਖਾਣਾ ਉੱਥੇ।
ਕੁਲਚੇ ਵੀ ਭੈਣ ਜੀ ਕੁਲਚੇ ਨਾ ਭੁੱਲਿਓ।
ਹਾਂ ਕੁਲਚੇ ਵੀ ਕੁਲਚੇ ਵੀ ਜਿੱਥੇ
ਹਾਂਜੀ, ਮੈਨੂੰ ਖੁਸ਼ੀ ਦੇ ਨਾਲ ਨਾਲ ਦੁੱਖ ਵੀ ਹੈ ਵੀ ਹੁਣ ਅਸੀਂ ਮਹੀਨਾ ਕਿੱਦਾਂ ਕੱਢਣਾ। ਸਾਡਾ ਮਹੀਨਾ ਬਹੁਤ ਔਖਾ ਲੰਘਣਾ। ਹੋਰ ਭੈਣ ਜੀ ਰੋ ਨਾ ਪਿਓ। ਮੈਂ ਭੈਣ ਜੀ ਰੋ ਨਾ ਪਿਓ।
ਨਹੀਂ ਨਹੀਂ ਰੋਣਾ ਕਿਉਂ ਐਕਸਾਈਟਡ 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 ਆ।
ਨਹੀਂ ਨਹੀਂ, ਖੁਸ਼ੀ ਹੋਣਾ। ਬਹੁਤ ਖੁਸ਼ੀ ਹੈ ਮੈਨੂੰ ਤੇ ਮੈਂ ਕਿਹਾ ਭਾਜੀ ਨੂੰ ਬਹੁਤ ਬਹੁਤ ਵਧਾਈ, ਭਾਜੀ ਹੁਣ ਮਹੀਨਾ ਕੈਦ ਚ ਛੁੱਟਣ ਲੱਗਾ।
ਮੈਂ ਤਾਂ ਪਹਿਲਾਂ ਤਾਂ ਕਹਿ ਕੇ ਹਟਿਆ
ਹਾਂ।
ਮਾਈਕ ਕਰ ਮਾਈਕ
ਪੈਰੋਲ ਤੇ ਚੱਲਿਆ।
ਨਾ ਪਰੋਲ ਤੇ ਚੱਲੇ। ਕਿ ਜਿਹੜੇ ਪੰਥ ਦਰਦੀ ਉਹਨਾਂ ਨੂੰ ਬੇਨਤੀ ਕਿ ਉਹਨਾਂ ਨੂੰ ਘਰ ਆ ਕੇ ਮਿਲਿਓ, ਥੋੜਾ ਸਨਮਾਨ ਵੀ ਕਰਿਓ, ਪਰੋਲ ਤੇ ਚੱਲੇ।
ਨਹੀਂ।
ਮਠਿਆਈ ਜ਼ਰੂਰ ਖਾ ਕੇ ਆਉਣੀ ਹੈ, ਸਪੈਸ਼ਲ ਖੋਏ ਵਾਲੀ।
ਹਾਂ।
ਨਹੀਂ ਉਹ ਡੀਅਰ ਮੋਮ ਦੇ ਵੀ ਜਾਇਓ।
ਡੀਅਰ ਮਮ ਹਾਂ ਡੀਅਰ ਮਮ ਸ਼ਾਪ ਤੇ ਜ਼ਰੂਰ ਜਾਣਾ ਆਪਾਂ।
ਸਾ- ਆਪਣੇ ਸਾਡੇ ਲਈ ਵੀ ਲੈ ਕੇ ਆਉਣੀ ਹੈ, ਬਾਅਦ 'ਚ ਨਾ ਕਿ ਉਹ ਵੀ ਇੱਥੇ ਆਉਣ ਨਹੀਂ ਦਿੰਦੇ।
ਹਾਂ।
ਉਹ ਲੈ ਕੇ ਆਉਣੀ ਜਿਹਦੇ ਚ ਦੁੱਧ ਨਾ ਪੈਂਦਾ ਹੋਵੇ।
ਦੁੱਧ ਨਾ ਪੈਂਦਾ ਹੋਵੇ।
ਇਹ ਹੁਣ ਤੁਸੀਂ ਦੇਖ ਲਓ ਕਿਹੜੀ ਮਠਿਆਈ ਆਉਣੀ। ਜਾਂ ਪਹਿਲੇ ਨਹੀਂ ਭੈਣ ਜੀ ਮੇਰੀ ਗੱਲ ਸੁਣੋ, ਤੁਸੀਂ ਪਾਰਸਲ ਪਾਰਸਲ ਕਰਾ ਦਿਓ।
ਸੀ ਸੀਰੀਅਲ ਲੈ ਆਵਾਂਗੇ। ਉਹ ਸੀਰੀਅਲ ਲੈ ਆਵਾਂ
ਕਿਉਂ ਵੀ ਬਿਸ਼ੀ?
ਨਹੀਂ ਨਹੀਂ ਆ ਜਾਂਦੀ ਆ।
ਹਾਂ ਐਦਾਂ ਹੋ ਸਕਦਾ ਹਾਂ ਪਾਰਸਲ ਕਰ ਸਕਦੇ ਆਪਾਂ।
ਉਹ ਨਾ ਬਹਾਨਾ ਨਾ ਲਿਆ ਵੀ ਗਰਮੀ ਬੜੀ, ਅਸੀਂ ਸਭ ਖਾ ਲਾਂਗੇ ਜਿੱਦਾਂ ਦੀ ਉਹ ਨਹੀਂ ਭੇਜ ਦਿਓ।
ਠੀਕ ਹੈ।
ਠੀਕ ਹੈ ਭਾਜੀ?
ਉੱਲੀ ਲੱਗ ਜੂਗੀ ਤੇ।
ਅਸੀਂ ਲਿਆਵਾਂਗੇ ਪਰ ਸਾਡੀ ਜ਼ਿ- ਅਸੀਂ ਲੈ ਆਵਾਂਗੇ ਪਰ ਸਾਡੀ ਜ਼ਿੰਮੇਵਾਰੀ ਨਹੀਂ ਵੀ ਅ, ਪਾਸ ਕਰਨਗੇ ਕਿ ਨਹੀਂ ਕਰਨਗੇ।
ਜਿਹੜੇ ਮੱਠੀਆਂ ਖਾਂਦੇ ਨੇ ਭੈਣ ਜੀ
ਕੋਈ ਗੱਲ ਨਹੀਂ।
ਹਾਂ।
ਨਹੀਂ ਤੁਸੀਂ ਉਹ ਲਿਆਉਣਾ ਜਿਹ 'ਚ ਬਸ ਦੁੱਧ ਨਾ ਪੈਂਦਾ ਹੋਵੇ, ਬਸ ਉਹ ਲੈ ਆਇਓ।
ਆਹ ਆਪਾਂ ਦੇਖ ਕੇ ਲੈ ਆਵਾਂਗੇ ਇਹ ਕਿਹੜੀ ਉਹ ਹੈ।
ਦੁੱਧ ਮਤਲਬ ਫੇਕ ਦੁੱਧ।
ਉਹ ਯਾਰ ਉਹ ਲੈ ਆਇਓ, ਪੇਠਾ ਲੈ ਆਇਓ, ਕੀ ਨਹੀਂ ਪੇਠਾ ਨਹੀਂ ਕੀ ਕਹਿੰਦੇ ਨੇ, ਵੇਸਣ ਲੈ ਆਇਓ, ਵੇਸਣ 'ਚ ਨਹੀਂ ਪੈਂਦੀ।
ਅੱਛਾ।
ਹਾਂ ਠੀਕ ਹੈ,
ਵੇਸ ਵੇਸਣ ਲਿਆਵਾਂਗੇ ਹਾਂਜੀ। ਬਾਕੀ ਪੁੱਛ ਲੈ ਉੱਥੇ ਡੀਅਰ ਮਾਮ ਤੇ ਕੀ ਕੀ ਮਿਲਦਾ। ਤੇ
ਬਹੁਤ ਕੁਝ ਆ। ਆਪਾਂ
ਆਪਾਂ ਵੀਡੀਓ ਪਾ ਭੇਜਾਂਗੇ ਨਾ ਵੀ ਇੱਥੇ ਇਹ ਚੀਜ਼ ਮਿਲਦੀ ਹੈ।
ਆ ਜਿਹੜੀ ਆਪਣੇ ਜਿਹੜੇ ਆਪਣੇ ਇੱਥੇ ਪ੍ਰਬੰਧਕ ਹੈ ਹਰਜਿੰਦਰ ਭਾਜੀ ਹਣੀ, ਆਹ ਸਾਰਿਆਂ ਨੂੰ ਇਹਨਾਂ ਨੂੰ ਰਜਾ ਕੇ ਭੇਜਿਓ। ਹੁਣ ਟੈਗ ਕਰ ਦੇਣਾ ਥੱਲੇ ਵੀਡੀਓ ਦੇ ਵੀ ਆ ਸਾਡੇ ਬੰਦੇ ਖਾਲੀ ਹੱਥ ਨਹੀਂ ਹੋਣੇ ਚਾਹੀਦੇ।
ਆ ਮੈਨੂੰ ਲੱਗਦਾ ਬਲੌਗ ਆਪਣਾ ਪਹਿਲਾਂ ਹੀ ਪਹੁੰਚ ਜਾਣਾ। ਉਹਨਾਂ ਕਹੇ ਟੋਕਰੀ ਤਿਆਰ ਕਰ ਲਓ ਇੱਕ।
ਟੋਕਰੀ ਤੇ ਤਿਆਰ ਕਰ ਦੇਣੀ ਹੈ ਸ਼ਗਨ ਤੁਹਾਨੂੰ ਪਾਉਣਾ ਪੈਣਾ ਵਿੱਚ।
ਨਹੀਂ ਸ਼ਗਨ ਆਪਾਂ ਦੇ ਦਾਂਗੇ।
ਆ ਬਸ ਠੀਕ ਆ ਬਾਕੀ ਭਾਜੀ ਭਾਜੀ ਧਿਆਨ ਰੱਖਿਓ ਆਪਣਾ। ਤੁਹਾਡੀ ਵੀ ਸੇਵਾ ਕਰਨੀ ਹੈ ਬੀਬੀਆਂ ਪਹਿਲੀ ਨਹੀਂ ਅੱਗੇ ਤੁਸੀਂ ਬੀਬੀਆਂ ਦੀ ਕਰਦੇ ਆ।
ਨਹੀਂ ਬੀਬੀਆਂ ਅੱਗੇ ਵੀ ਮੇਰੀ ਬਹੁਤ ਸੇਵਾ ਕਰਦੀਆਂ ਨੇ ਵਿਚਾਰੇ ਬਹੁਤ ਚੰਗੀਆਂ ਨੇ ਬੀਬੀਆਂ। ਬਹੁਤ ਬਹੁਤ ਧੰਨਵਾਦ ਜਿਹੜੀ ਬੀਬੀ ਨੇ ਪ੍ਰਸ਼ਾਦਾ ਛਕਾਇਆ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਮਿਲਣ ਆਏ ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਥੈਂਕ ਯੂ ਜੀ ਬਹੁਤ ਬਹੁਤ ਧੰਨਵਾਦ।
ਜਿੰਨੇ ਇਹਨਾਂ ਨੇ ਬੈਗ ਲੈ ਕੇ ਚੱਲੇ ਨਾ ਇੱਕ ਗੱਡੀ ਆ ਤੇ ਉਧਰ ਦੂਜੀ ਆ। ਉਨੇ ਹੀ ਇਹ ਪਾਸਪੋਰਟ ਲੈ ਕੇ ਚੱਲੇ ਨਾਲ। ਉਨੇ।